ਹਾਂਜੀ ਇੱਕ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਹੈਗੇ ਹਨ ਕਿ ਜਿਹੜੇ ਵੀ ਜਿਹੜੇ ਆਰਮਜ਼ ਐਕਟ ਦੇ ਇਸ ਤਰ੍ਹਾਂ ਦੇ ਅਕਿਊਜ਼ਡ ਹੈਗੇ ਨੇ ਉਹਨਾਂ ਦੇ ਉੱਤੇ ਆਪਣਾ ਜਿਹੜਾ ਹੈ ਕ੍ਰਾਈਮ ਦੇ ਵਿੱਚ ਜਿਹੜੇ ਯੂਜ਼ ਕਰ ਰਹੇ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕ੍ਰਾਈਮ ਨੂੰ ਜਿਹੜਾ ਹੈਗਾ ਕੰਟਰੋਲ ਕਰਨ ਵਾਸਤੇ ਅਸੀਂ ਸਾਡੀਆਂ ਟੀਮਾਂ ਜਿਹੜੀਆਂ ਹਰ ਪਰ ਜਿਹੜੀਆਂ ਹੈਗੀਆਂ ਨੇ ਤਤਪਰ ਰਹਿੰਦੀਆਂ ਤਾਂ ਉਸੇ ਲੜੀ ਦੇ ਵਿੱਚ ਹੀ ਸਾਨੂੰ ਜਿਹੜੀ ਜਲੰਧਰ ਵਿਖੇ ਪੁਲਿਸ ਨੂੰ ਜਿਹੜੀ ਇੱਕ ਇਹਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਵਿੱਚ ਅਸੀਂ ਤਿੰਨ ਕ୍ୟੂਜ਼ ਨੂੰ ਅਰੈਸਟ ਕਰਦੇ ਹੋਏ ਤਿੰਨ ਕੰਟਰੀਫਿਟ ਪਿਸਟਲ ਜਿਹੜੇ ਹੈਗੇ ਨੇ 7.62 ਉਹਨਾਂ ਨੂੰ ਅਸੀਂ ਜਿਹੜਾ ਹੈਗਾ ਰਿਕਵਰ ਕੀਤਾ ਹੈਗਾ ਤੇ ਪਲੱਸ ਲਾਈਵ ਕਾਟੇਜ ਜਿਸ ਇਹਨਾਂ ਤੋਂ ਮਿਲਿਆ ਇੱਕ ਮੋਟਰਸਾਈਕਲ ਮਿਲਿਆ ਸੀ ਤਿੰਨ ਕਯੂਜ਼ ਜਿਨ੍ਹਾਂ ਦੇ ਵਿੱਚ ਇੱਕ ਕਮਨਦੀਪ ਸਿੰਘ ਇੱਕ ਰੋਹਿਤ ਕੁਮਾਰ ਹੈਗਾ ਐਂਡ ਇੱਕ ਮੰਗਲ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਉਮਰ ਸਾਰੇ ਜਿਹੜੇ 18-19 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈਗੀ ਹੈ ਤੇ ਇਹਨਾਂ ਦੀ ਇਹਨਾਂ ਤੋਂ ਇੱਕ ਮੋਟਰਸਾਈਕਲ ਰਿਕਵਰ ਕੀਤਾ ਐਂਡ ਇੰਟਰਸਟਿੰਗ ਜਿਹੜੀ ਚੀਜ਼ੇ ਦੇ ਵਿੱਚ ਸਾਹਮਣੇ ਆਈ ਹੈ ਕਿ ਇਹਨਾਂ ਇਹ ਜਿਹੜਾ ਗੈਂਗ ਹੈ ਇਹ ਕੁਝ ਦੇਸੀ ਕੱਟੇ ਜਿਹੜੇ ਹੈ ਕਿ ਨੇ ਆਪਣੇ ਆਪ ਤਿਆਰ ਕਰਨ ਦੇ ਵਿੱਚ مہارت ਹੈ ਇਹਨਾਂ ਨੂੰ ਤਾਂ ਇਹ ਲੋਕਲੀ ਇੱਥੇ ਬਣਾ ਕੇ ਕਰਦੇ ਸੀ ਇਹਨਾਂ ਤੋਂ ਜਿਹੜੀਆਂ ਪਿੱਛੇ ਤਿੰਨ ਵਾਰਦਾਤਾਂ ਜਿਹੜੀਆਂ ਨੇ ਸਿਟੀ ਏਰੀਆ ਦੇ ਵਿੱਚ ਇਹਨਾਂ ਨੇ ਕੀਤੀਆਂ ਕਮਿਸ਼ਨਰਟ ਏਰੀਆ 'ਚ ਕੀਤੀਆਂ ਤੇ ਜੰਦਰਧਰ ਵਿਰੇਜ ਕੀਤੀਆਂ ਉਹ 300 ਹੋਈਆਂ ਨੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਇੱਕ ਦਾਨਿਸ਼ਮੰਦ ਦਾ ਏਰੀਆ ਦੇ ਵਿੱਚ ਗੈਸ ਸਟੇਸ਼ਨ ਹੈਗਾ ਪੈਟਰੋਲ ਪੰਪ ਹੈ ਉਥੋਂ 1-25000 ਰੁਪਏ ਦੀ ਜਿਹੜੀ ਲੁੱਟ ਕੀਤੀ ਸੀ ਐਡ ਪਲੱਸ ਇਹਨਾਂ ਨੇ ਉੱਤੇ ਫਾਇਰ ਵੀ ਜਿਹੜਾ ਹੈਗਾ ਕੀਤਾ ਸੀ ਇਸ ਤੋਂ ਇਲਾਵਾ ਭਾਰਗੋ ਕੰਪ ਅਰੀਆ ਦੇ ਵਿੱਚ ਵੀ ਇਹਨਾਂ ਨੇ ਇੱਕ ਜੁਐਲਰੀ ਦੀ ਸ਼ਾਪ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ ਜੁਐਲਰ ਤੋਂ ਇਹਨਾਂ ਨੇ ਔਰਨਾਮੈਂਟਸ ਦੀ ਖੋਹ ਕੀਤੀ ਸੀ ਤੇ ਪਲੱਸ ਜਿਹੜਾ ਹੈਗਾ 50000 ਰੁਪਏ ਦੀ ਜਿਹੜੀ ਹੈਗੀ ਨਾਲ ਸਨੇਚਿੰਗ ਕੀਤੀ ਸੀ ਇਸੇ ਤਰੀਕੇ ਨਾਲ ਹੀ ਗਾਖਲਾ ਏਰੀਆ ਦੇ ਵਿੱਚ ਵੀ ਇਹਨਾਂ ਤੋਂ ਜਿਹੜੀ ਹੈਗੀ ਹੈ ਇੱਕ ਇਹਨਾਂ ਨੇ ਵਾਰਦਾਤ ਜਿਹੜੀ ਕੀਤੀ ਪੋਤੇ ਫੋਨ ਦੀ ਸਨੇਚਿੰਗ ਕੀਤੀ ਸੀ ਤੇ 15000 ਰੁਪਏ ਦੀ ਸਨੇਚਿੰਗ ਕੀਤੀ ਸੀ ਉਹ ਜਿਹੜੀ ਅਸੀਂ ਇਹ ਵਾਰਦਾਤਾ ਨੇ ਤਿੰਨ ਟਰੇਸ ਹੋਈਆਂ ਸਰ ਮਤਲਬ ਕਿ ਕਿੰਨੀ ਵਾਰਦਾ ਵਾਰਦਾਤਾ ਮੰਨੇ ਹੈਗੇ ਨੇ ਹੁਣ ਤੱਕ ਕਿੰਨੀਆਂ ਲੁੱਟ ਕਵਾਂ ਗੜੀਆਂ ਨੇ ਤਾਂ ਮੈਂ ਜਿਵੇਂ ਦੱਸਿਆ ਕਿ ਤਿੰਨ ਵਾਰਦਾਤਾ ਹੁਣ ਤੱਕ ਜੜੀਆਂ ਇਹਦੇ ਵਿੱਚ ਆਈਆਂ ਹੈਗੀਆਂ ਉਹ ਤਾਂ ਰੀਚ ਸਰ ਇਹ ਜਿਹੜੀ ਭਾਰਗੋ ਕੈਂਪ ਦੇ ਵਿੱਚ ਜਿਹੜੀ ਜੁਲੋ ਸ਼ਾਪ ਤੇ ਪਿੱਛੇ ਜੀ ਲੁੱਟ ਹੋਈ ਸੀਗੀ ਉਸ ਦੇ ਵਿੱਚ ਵੀ ਉਹ ਵਿੱਚ ਇਨਵੋਲਵ ਨੇ ਹਾਂ ਜੀ ਜਿਹੜੀ ਤਾਂ ਭਾਰਗੋ ਕੈਂਪ ਦੇ ਵਿੱਚ ਇਹਨਾਂ ਨੇ ਗਨ ਪੁਆਇੰਟ ਤੇ ਉੱਪਰ ਇੱਕ ਪਹਿਲਾ ਜਿਹੜਾ ਹੈਗਾ ਇੱਕ ਜੁਐਲਰ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ ਉਹਦੇ ਵਿੱਚ ਜਿਹੜੀ ਕੁਝ ਔਰਨਾਮੈਂਟ ਸੀ ਕੁਝ ਸੋਨੇ ਦੇ ਚਾਂਦੀ ਦੇ ਗਹਿਣੇ ਇਹਨਾਂ ਨੇ ਲੁੱਟੇ ਸੀ ਤੇ ਪਲੱਸ 50000 ਰੁਪਏ ਦੀ ਜਿਹੜੀ ਸਰ ਇਹ ਕਿੱਥੇ ਸੀ ਪਿਸਕੀ ਘਰ ਦੇ ਵਿੱਚ ਇੱਕ ਜਿਹੜਾ ਇਹਨਾਂ ਚੋ ਤੇ ਆ ਗਿਆ ਉਹ ਇਸ పార్ਟ ਆਫ ਇਨਵੈਸਟੀਗੇਸ਼ਨ ਜਿਹੜਾ ਵਹੀਕਲ ਹੈ ਜਿਹੜਾ ਸਪਲੈਂਡਰ ਵਾਸਤੇ ਦੇ ਮੋਟਰਸਾਈਕਲ ਬਰਾਮਾ ਹੋਇਆ ਇੱਕ ਤਿੰਨੋ ਚ ਕਿਹਦੇ ਨਾਮ ਤੇ ਹੈ ਕਿ ਚੋਰੀ ਦਾ ਹੈ ਇਹ ਨਹੀਂ ਇਹਨਾਂ ਦੇ ਇੱਕ ਦੇ ਨਾਂ ਦੇ ਹੈਗਾ ਅਸੀਂ ਵੈਰੀਫਾਈ ਕਰਦੇ ਹਾਂ ਦਾ ਪੀਵੀ08ਐਫਪੀ80626 ਇਹਦਾ ਨੰਬਰ ਹੈਗਾ ਉਹਨੂੰ ਅੱਗੇ ਫਰਦਰ ਸਰ ਪਹਿਲੇ ਵੀ ਮੁਕਦਮੇ ਦਰਜ ਇਹਨਾਂ ਦੇ ਉੱਤੇ ਕੋਈ ਪੁਰਾਣੇ ਮੁਕਦਮੇ ਨਹੀਂ ਇਹਨਾਂ ਦੇ ਦਰਜ ਆਗੇ ਇਹ ਹਾਲੇ ਜਿਹੜੇ ਆਪ ਤੁਹਾਨੂੰ ਮੈਂ ਵਰਤਦਾ ਤਾਂ ਦੱਸੀਆਂ ਗਿਆ ਇਹਨਾਂ ਦਾ ਜਿਹੜੀ ਰਜਿਸਟ੍ਰੇਸ਼ਨ ਅਸੀਂ ਚੈੱਕ ਕਰਨੀ ਹੈ ਜੀ ਫਿਰ ਆਉਗੇ ਜਨਕਾ ਕਾਮ ਮੰਡੀ ਵਾਲੇ ਡੁੱਲਰ ਹੋਵੇਗਾ